Karan Aujla ਦੇਣਗੇ ਆਪਣੇ ਫੈਨਸ ਨੂੰ ਵੱਡਾ Surprise, ਨਵੇਂ Global Collabration ਦੇ ਨਾਲ ਮਚਾਉਣਗੇ ਧਮਾਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਗੀਤਾਂ ਦੀ ਮਸ਼ੀਨ ਕਹੇ ਜਾਣ ਵਾਲੇ Karan Aujla ਦੀ, ਜੋ ਕਿ back to back superhit ਗੀਤ ਦੇ ਰਹੇ ਨੇ ਅਤੇ ਉਹਨਾਂ ਦੇ ਗੀਤਾਂ ਨੂੰ ਜੋ ਆ ਲੋਕਾਂ ਦੇ ਵੱਲੋਂ ਕਾਫੀ ਪਸੰਦ ਵੀ ਕੀਤਾ ਜਾ ਰਿਹਾ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਇੱਕ ਐਲਬਮ ਰਿਲੀਜ਼ ਹੋਈ ਸੀ, ਜਿਸ ਦੇ ਸਾਰੇ ਦੇ ਸਾਰੇ ਗੀਤ ਜੋ ਸੀਗੇ ਸੁਪਰ ਹਿੱਟ ਹੈ। ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਰੀਲਸ ਵੀ ਟ੍ਰੈਂਡ ਕਰ ਰਹੀਆਂ ਨੇ। ਤਾਂ ਹੁਣ Karan Aujla ਦੇ ਵੱਲੋਂ ਆਪਣੇ ਫੈਨਸ ਨੂੰ ਇੱਕ ਨਵਾਂ Surprise ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਦੱਸ ਦਈਏ ਕਿ ਬਹੁਤ ਜਲਦ Karan Aujla ਆਪਣੀ ਅਪਕਮਿੰਗ ਐਲਬਮ ਦੇ ਨਾਲ ਨਜ਼ਰ ਆਉਣਗੇ, ਜਿਸ ਨੂੰ ਲੈ ਕੇ ਫੈਨਸ ਵੀ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੇ ਨੇ। ਤਾਂ Karan Aujla, ਜਿਨ੍ਹਾਂ ਦੇ ਵੱਲੋਂ back to back super hit ਗੀਤ ਜੋ ਆ Punjabi Industry ਨੂੰ ਦਿੱਤੇ ਜਾ ਰਹੇ ਨੇ। Karan Aujla ਦੀ ਗੱਲ ਕੀਤੀ ਜਾਵੇ ਤਾਂ ਹੁਣ ਜਲਦ ਹੀ ਗਾਇਕ ਇੱਕ ਨਵੇਂ Global Collabration ਦੇ ਵਿੱਚ ਆ ਰਹੇ ਨੇ। ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਐਲਬਮ ਪੀ ਪੌਪ ਕਲਚਰ ਤੋਂ ਬਾਅਦ ਹੁਣ ਬ੍ਰਿਟਿਸ਼ ਗਾਇਕ ਐਡ ਸ਼ੀਰਨ ਨਾਲ ਉਹ ਧਮਾਲ ਮਚਾਉਣਗੇ। ਐਡ ਸ਼ੀਰਨ ਪੰਜਾਬੀ ਗੀਤ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਉਹਨਾਂ ਨੇ ਦਿਲਜੀਤ ਦੋਸਾਂਝ ਦੇ ਨਾਲ ਲਵਰ ਗੀਤ ਗਾਇਆ ਸੀ, ਫਿਰ ਅਰਿਜੀਤ ਸਿੰਘ ਦੇ ਨਾਲ ਸਫਾਇਰ ਰਿਲੀਜ਼ ਕੀਤਾ ਸੀ ਤੇ ਹੁਣ ਜਲਦ ਹੀ Karan Aujla ਨਾਲ ਉਹਨਾਂ ਦਾ ਨਵਾਂ ਗੀਤ ਨਿਊਯਾਰਕ ਫਿਲਮਾਇਆ ਗਿਆ ਅਤੇ ਅਕਤੂਬਰ ਦੇ ਵਿੱਚ ਇਹ ਗੀਤ ਜੋ ਰਿਲੀਜ਼ ਹੋਵੇਗਾ। ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰ ਸੀ ਜਦੋਂ ਮੈਂ ਦਿਲਜੀਤ ਨਾਲ ਪੰਜਾਬੀ ਵਿੱਚ ਕੋਈ ਗੀਤ ਗਾਇਆ ਤੇ ਉਸ ਤੋਂ ਬਾਅਦ ਅਰਿਜੀਤ ਦੇ ਨਾਲ ਕੰਮ ਕਰਨ ਦਾ ਜੋ ਤਜਰਬਾ ਸੀਗਾ ਉਹ ਵੀ ਸ਼ਾਨਦਾਰ ਰਿਹਾ ਸੀ। ਹੁਣ ਉਹਨਾਂ ਨੇ Karan Aujla ਨਾਲ ਇੱਕ ਨਵਾਂ ਟਰੈਕ ਰਿਕਾਰਡ ਕੀਤਾ, ਜੋ ਕਿ ਪਿਛਲੇ ਹਫਤੇ ਨਿਊਯਾਰਕ ਦੇ ਵਿੱਚ ਪੂਰਾ ਹੋਇਆ ਸੀ। ਇਹ ਗੀਤ ਅਕਤੂਬਰ ਦੇ ਵਿੱਚ ਉਹਨਾਂ ਦੇ ਫੈਨਸ ਤੱਕ ਪਹੁੰਚੇਗਾ। ਦੱਸ ਦਈਏ ਕਿ ਐਡ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਪੰਜਾਬੀ ਸਿੱਖਣਾ ਅਤੇ ਗਾਉਣ ਦਾ ਅਨੁਭਵ ਬਹੁਤ ਖਾਸ ਲੱਗਿਆ। ਉਹਨਾਂ ਅਨੁਸਾਰ ਪੰਜਾਬੀ ਭਾਸ਼ਾ ਸੁਭਾਵਿਕ ਤੌਰ ਉੱਤੇ ਸੁਰੀਲੀ ਹੈ। ਜਦੋਂ ਅੰਗਰੇਜ਼ੀ ਨੂੰ ਪੰਜਾਬੀ ਵਿੱਚ ਗਾਇਆ ਜਾਂਦਾ ਹੈ ਤਾਂ ਇਸ ਦਾ ਪ੍ਰਭਾਵ ਅਤੇ ਸੁੰਦਰਤਾ ਇੱਕ ਅਲੱਗ ਹੀ ਨਜ਼ਾਰਾ ਦਿਖਾਉਂਦੀ ਹੈ। ਤਾਂ ਮੀਡੀਆ ਰਿਪੋਰਟਸ ਅਕੋਰਡਿੰਗ Karan Aujla ਨਾਲ ਐਡ ਸ਼ੀਰਨ ਜੋ ਹੈ ਜਲਦ ਹੀ ਸਕਰੀਨ ਸ਼ੇਅਰ ਕਰਦਿਆਂ ਹੋਇਆ ਨਜ਼ਰ ਆਉਣਗੇ, ਤਾਂ ਫੈਨਸ ਵੀ ਇਸ ਦੇ ਲਈ ਕਾਫੀ ਜ਼ਿਆਦਾ ਐਕਸਾਈਟਿਡ ਨੇ। ਤਾਂ ਉਹਨਾਂ ਨੇ ਇਸ ਦੇ ਨਾਲ ਇਹ ਵੀ ਕਿਹਾ ਕਿ ਕਰਨ ਵਾਰ-ਵਾਰ ਸਹੀ ਤਰੀਕੇ ਨਾਲ ਬੋਲਣ ਲਈ ਕਹਿੰਦੇ ਸਨ, ਹੁਣ ਮੈਂ ਇਸ ਨਵੇਂ ਗੀਤ ਨੂੰ ਲੈ ਕੇ ਕਾਫੀ ਜ਼ਿਆਦਾ ਐਕਸਾਈਟਿਡ ਹਾਂ। ਇਸ ਦੇ ਨਾਲ ਹੀ ਦੱਸ ਦਈਏ ਕਿ Karan Aujla ਦਾ ਨਵਾਂ ਐਲਬਮ ਪੀ ਪੌਪ ਕਲਚਰ ਹਾਲ ਹੀ ਦੇ ਵਿੱਚ 22 ਅਗਸਤ ਨੂੰ ਰਿਲੀਜ਼ ਹੋਇਆ ਸੀ ਅਤੇ ਇਸ ਨੂੰ ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ। ਹੁਣ ਐਡ ਸ਼ੀਰਨ ਤੇ Karan Aujla ਦਾ ਨਵਾਂ ਗੀਤ ਸੰਗੀਤ ਜੋ ਆ ਫੈਨਸ ਦੇ ਲਈ ਕਾਫੀ ਜ਼ਿਆਦਾ ਐਕਸਾਈਟਮੈਂਟ ਲੈ ਕੇ ਆਵੇਗਾ ਤੇ ਇਹ ਕੋਲੈਬੋਰੇਸ਼ਨ ਜੋ ਆ ਕਾਫੀ ਜ਼ਿਆਦਾ ਐਕਸਾਈਟਿੰਗ ਹੋਣ ਵਾਲਾ, ਕਿਉਂਕਿ ਐਡ ਸ਼ੀਰਨ ਦੇ ਵੱਲੋਂ ਜੋ ਆ ਪਹਿਲੇ ਦਿਲਜੀਤ ਦੋਸਾਂਝ ਦੇ ਨਾਲ ਵੀ ਗੀਤ ਗਾਇਆ ਗਿਆ ਸੀ ਜਦੋਂ ਸਟੇਜ ਸ਼ੇਅਰ ਕੀਤਾ ਗਿਆ ਸੀਗਾ, ਤੇ ਇਹ ਜੋ ਵੀਡੀਓ ਸੀਗੀਆਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਸੀਗੀਆਂ। ਤੇ ਤੁਸੀਂ Karan Aujla ਦੇ ਨਵੇਂ ਪ੍ਰੋਜੈਕਟ ਨੂੰ ਲੈ ਕੇ, ਨਵੀਂ ਐਲਬਮ ਨੂੰ ਲੈ ਕੇ ਕਿੰਨੇ ਕੁ ਐਕਸਾਈਟਿਡ ਹੋ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।